ਯਤਨ ਕਰੀਏ ਕਦੇ ਵੀ ਸੰਪੂਰਨ ਨਹੀਂ ਹੋ ਸਕਦਾ। ਸਿਆਣਿਆਂ ਦਾ ਕਥਨ ਆ, ਕਹਿੰਦੇ ਜੇਕਰ ਕਿਸੇ ਕੌਮ ਦੀ ਉਮਰ ਦੇਖਣੀ ਹੋਵੇ ਨਾ, ਤੇ ਫਿਰ ਇਹ ਦੇਖਣਾ ਪੈਂਦਾ ਕਿ ਇਸ ਕੌਮ ਦੇ ਬਾਨੀ ਦਾ ਜਨਮ ਕਦੋਂ ਦਾ। ਕੌਮ ਦੇ ਬਾਨੀ ਦੇ ਜਨਮ ਤੋਂ ਲੈ ਕੇ ਚੱਲ ਰਹੇ ਸਮੇਂ ਦੇ ਨਾਲ ਮਿਲਾਪ ਕਰਕੇ ਵੇਖੀਏ ਤੇ ਕੌਮ ਦੀ ਉਮਰ ਪਤਾ ਲੱਗ ਜਾਂਦੀ ਆ। ਕੌਮਾਂ ਦੀ ਉਮਰ ਦਾ ਤਕਾਜ਼ਾ ਲਾਇਆ ਜਾ ਸਕਦਾ। ਜੇਕਰ ਅਸੀਂ ਆਪਣੀ ਉਮਰ ਦੇਖਣੀ ਹੋਵੇ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਤੋਂ ਲੈ ਕੇ ਚੱਲ ਰਹੇ ਸਮੇਂ ਦੇ ਨਾਲ ਮਿਲਾਪ ਕਰਕੇ ਵੇਖੀਏ, ਤਕਰੀਬਨ 556 57 ਸਾਲ ਸਾਡੀ ਉਮਰ ਹੈ। ਪਰ ਕਹਿੰਦੇ ਜੇਕਰ ਕਿਸੇ ਕੌਮ ਦੀ ਜੜ ਦੇਖਣੀ ਹੋਵੇ ਤੇ ਫਿਰ ਇਹ ਦੇਖਣਾ ਪੈਂਦਾ ਕਿ ਇਸ ਕੌਮ ਦੇ ਬਾਨੀ ਦੇ ਜਨਮ ਤੋਂ ਬਾਅਦ, ਇਸ ਕੌਮ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਇਹਨੂੰ ਜਿਉਂਦਿਆਂ ਰੱਖਣ ਦੇ ਲਈ, ਸੁਰਜੀਤ ਰੱਖਣ ਦੇ ਲਈ ਜਾਂ ਅੱਗੇ ਉਭਾਰਨ ਦੇ ਲਈ ਕਿੰਨੇ ਕੁ ਲੋਕਾਂ ਨੇ ਬਲੀਦਾਨ ਦਿੱਤੇ। ਤੇ ਸਾਡੇ ਹਿੱਸੇ ਇਹ ਵੱਡਾ ਇਤਿਹਾਸ ਆਇਆ ਏ। ਪੰਜਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਤੀ ਤਵੀ ਦੇ ਉੱਪਰ ਬੈਠ ਕਰਕੇ ਅਜਿਹਾ ਸ਼ਹਾਦਤਾਂ ਦਾ ਰਾਹ ਪੱਧਰਾ ਕਰਕੇ ਗਏ ਆ ਕਿ 365 ਦਿਨਾਂ ਦੇ ਵਿੱਚ ਇੱਕ ਵੀ ਪਲ ਅਜਿਹਾ ਨਹੀਂ ਹੋਵੇਗਾ ਜਿਸ ਪਲ ਦੇ ਉੱਤੇ ਸਾਡੇ ਕਿਸੇ ਸੂਰਬੀਰ ਯੋਧੇ ਨੇ ਸ਼ਹਾਦਤ ਦਾ ਜਾਮ ਨਾ ਪੀਤਾ ਹੋਵੇ। ਐਡਾ ਵਿਸ਼ਾਲ, ਐਡਾ ਕੁਰਬਾਨੀਆਂ ਭਰਿਆ ਸਾਡਾ ਇਤਿਹਾਸ ਹੈ। ਇੱਕ ਇੱਕ ਪਲ ਸਾਡਾ ਸ਼ਹਾਦਤਾਂ ਦੇ ਨਾਲ ਭਰਿਆ ਹੈ, ਕੁਰਬਾਨੀਆਂ ਦੇ ਨਾਲ ਭਰਿਆ ਹੈ। ਪੰਥ ਦੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਜੁੜ ਬੈਠੇ ਆ। ਗੁਰਮੁਖੋ, ਉਹ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਆਪਣੀ ਜਾਨ ਤੋਂ ਪਿਆਰਾ ਸਮਝਿਆ ਧਰਮ ਨੂੰ ਤੇ ਇਸੇ ਕਰਕੇ ਧਰਮ ਤੋਂ ਆਪਣਾ ਆਪ ਨਿਸ਼ਾਵਰ ਕਰ ਗਏ। ਉਹ ਸਾਡੇ ਵਰਗੇ ਨਹੀਂ ਸੀ, ਉਹ ਸਾਡੇ ਵਰਗੇ ਨਹੀਂ ਸੀ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਤੇ ਗੁਰੂ ਦੀ ਨਿਰਾਦਰੀ ਕਰਦੇ। ਇੱਕ ਪਾਸੇ ਆਪਾਂ ਗੁਰੂ ਨੂੰ ਗੁਰੂ ਵੀ ਮੰਨਣਾ ਤੇ ਦੂਸਰੇ ਪਾਸੇ ਗੁਰੂ ਦੀ ਗੱਲ ਵੀ ਨਹੀਂ ਜੋ ਮੰਨਣੀ। ਇਸ ਤਰ੍ਹਾਂ ਨਹੀਂ ਚਾਹੀਦਾ। ਜਿਹੜਾ ਦੋਹਾਂ ਬੇੜੀਆਂ ਦੇ ਵਿੱਚ ਪੈਰ ਧਰਦਾ ਨਾ, ਉਹ ਕਦੇ ਵੀ ਪਾਰ ਨਹੀਂ ਜੋ ਲੱਗਦਾ। ਕੁਝ ਲੋਕਾਂ ਦਾ ਇਹ ਖਿਆਲ ਆ, ਕਹਿੰਦੇ ਸ਼ਰਧਾ ਅੰਨੀ ਨਹੀਂ ਹੋਣੀ ਚਾਹੀਦੀ, ਪਰ ਮੇਰਾ ਮੰਨਣਾ ਇਹ ਆ ਕਿ ਸ਼ਰਧਾ ਅੰਨੀ ਹੋਣੀ ਚਾਹੀਦੀ ਆ। ਬੇਸ਼ੱਕ ਸਾਡਾ ਗੁਰੂ ਸੁਜਾਖਾ ਹੋਵੇ ਤੇ ਸੁਜਾਖਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੋਂ ਬਿਨਾਂ ਕੋਈ ਹੋਰ ਨਹੀਂ ਹੋ ਸਕਦਾ। ਦੁਨੀਆ ਦੇ ਉੱਤੇ ਹੋਰਾਂ ਵੀ ਧਰਮਾਂ ਨੇ ਜਨਮ ਲਿਆ, ਕੁਝ ਧਰਮ ਕਮਜ਼ੋਰ ਹੋਏ ਨੇ, ਕੁਝ ਬਲੀ ਹੋਏ ਨੇ। ਬਲੀ ਧਰਮ ਦੇ ਲੋਕਾਂ ਨੇ ਇਹ ਚਾਹਨਾ ਕੀਤੀ ਆ, ਇਹ ਮੰਨਣਾ ਕੀਤਾ ਕਿ ਜੇਕਰ ਕਮਜ਼ੋਰ ਧਰਮ ਦੇ ਲੋਕਾਂ ਨੂੰ ਪਿਆਰ ਦੇ ਨਾਲ ਜਾਂ ਦਬਕਾ ਕੇ ਧੱਕੇ ਦੇ ਨਾਲ ਕਿਸੇ ਵੀ ਤਰੀਕੇ ਉਹਨਾਂ ਦਾ ਧਰਮ ਬਦਲਾ ਲਿਆ ਜਾਵੇ ਤਾਂ ਸਾਡੇ ਧਰਮ ਦੀ ਜਿਹੜੀ ਪਾਵਰ ਆ ਹੋਰ ਵੱਧ ਜਾਵੇਗੀ। ਇਸੇ ਦੇ ਚੱਲਦਿਆਂ ਕੁਝ ਧਰਮ ਦੇ ਲੋਕਾਂ ਨੇ, ਕੁਝ ਅਜਿਹੇ ਧਰਮ ਹੋਏ ਨੇ ਜਿਨ੍ਹਾਂ ਧਰਮਾਂ ਦੇ ਲੋਕਾਂ ਨੇ ਆਪਣਾ ਆਪ ਤਬਦੀਲ ਕਰ ਲਿਆ, ਧਰਮ ਤਬਦੀਲ ਕਰ ਗਏ, ਧਰਮ ਬਦਲ ਗਏ। ਤੇ ਕੁਝ ਅਜਿਹੇ ਹੋਏ ਨੇ ਜਿਹੜੇ ਧਰਮਾਂ ਦੀ ਦਾਬ ਨੂੰ ਨਾ ਸਹਾਰਦੇ ਹੋਏ ਆਪਣਾ ਜੁੱਲੀ ਬਿਸਤਰਾ ਗੋਲ ਕਰਕੇ ਤੇ ਇਸ ਜਹਾਨ ਤੋਂ ਚੱਲਦੇ ਬਣੇ। ਪਰ ਇੱਕੋ ਇੱਕ ਧਰਮ ਅਜਿਹਾ ਹੋਇਆ ਏ ਜਿਸ ਦੀ ਬਾਬਤ ਭਾਈ ਗੁਰਦਾਸ ਜੀ ਲਿਖਦੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਚਲਾਇਆ।
ਪੰਥ
ਨਿਰਮਲ ਤੋਂ ਭਾਵ ਹੁੰਦਾ ਗੁਰਮੁਖੋ ਵੱਖਰਾ।
ਨਿਆਰਾ। ਇੱਕ ਸੱਚ ਹੁੰਦਾ, ਇੱਕ ਝੂਠ ਹੁੰਦਾ। ਜਿਹੜਾ ਸੱਚ ਝੂਠ ਦੋਹਾਂ ਤੋਂ ਪਾਸੇ ਹੋਵੇ ਉਹਨੂੰ ਨਿਰਮਲ ਆਖਦੇ। ਇਹ ਗੁਰੂ ਨਾਨਕ ਦਾ ਪੰਥ ਆ। ਇਸ ਧਰਮ ਦੀ ਵਿਲੱਖਣ ਗੱਲ ਇਹ ਰਹੀ ਆ ਕਿ ਜੋ 10 ਪਾਤਸ਼ਾਹੀਆਂ ਨੇ ਆਪਣੇ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਕੀਤਾ ਨਾ, ਉਹਨੂੰ ਕਿਤੇ ਨਾ ਕਿਤੇ ਪ੍ਰੈਕਟੀਕਲ ਰੂਪ ਦੇ ਵਿੱਚ ਲਾਜ਼ਮੀ ਕਰਕੇ ਦਿਖਾਇਆ, ਉਹਨੂੰ ਪ੍ਰੈਕਟੀਕਲ ਰੂਪ ਜ਼ਰੂਰ ਦਿੱਤਾ। ਤੇ ਇਸ ਧਰਮ ਦੀ ਦੂਸਰੀ ਵਿਲੱਖਣ ਗੱਲ ਇਹ ਰਹੀ ਆ, ਹਮੇਸ਼ਾ ਸੱਚ ਦੇ ਉੱਤੇ ਡਟ ਕੇ ਪਹਿਰਾ ਦਿੱਤਾ। ਇਹਦਾ ਕਿਸੇ ਧਰਮ ਦੇ ਨਾਲ ਵੈਰ ਨਹੀਂ ਰਿਹਾ, ਕਿਸੇ ਫਿਰਕੇ ਦੇ ਨਾਲ ਵੈਰ ਨਹੀਂ ਰਿਹਾ, ਹਮੇਸ਼ਾ ਹੱਕ ਸੱਚ ਦੀ ਗੱਲ ਕੀਤੀ ਆ। ਸਮੇਂ ਦੀ ਹਕੂਮਤ ਦੀ ਅੱਖ ਵਿੱਚ ਅੱਖ ਪਾ ਕੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਾਬਰ ਨੂੰ ਆਖਦੇ ਆ, ਬਾਬਰ ਤੂੰ ਬਾਬਰ ਨਹੀਂ, ਤੂੰ ਜਾਬਰ ਆ, ਤੂੰ ਮਜ਼ਲੂਮਾਂ ਦੇ ਉੱਤੇ ਅਤਿਆਚਾਰ ਕਰਦਾ ਏ। ਪਾਤਸ਼ਾਹ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ, ਚੱਕੀ ਪੀਸਣੀ ਪਈ, ਸਾਨੂੰ ਦਬਾਉਣ ਦਾ ਯਤਨ ਕੀਤਾ ਗਿਆ, ਸਾਨੂੰ ਰੋਕਣ ਦਾ ਯਤਨ ਕੀਤਾ ਗਿਆ। ਅਸੀਂ ਰੁਕੇ ਨਹੀਂ, ਅਸੀਂ ਝੁਕੇ ਨਹੀਂ। ਪੰਜਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੂੰ ਤੱਤੀ ਤਵੀ ਦੇ ਉੱਪਰ ਬਿਠਾ ਕਰਕੇ ਸੀਸ ਦੇ ਵਿੱਚ ਗਰਮ ਰੇਤਾ ਪਾਇਆ ਗਿਆ, ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਅਸੀਂ ਫਿਰ ਵੀ ਨਹੀਂ ਮੁੱਕੇ, ਸਾਨੂੰ ਮੁਕਾਉਣ ਦਾ ਯਤਨ ਕੀਤਾ ਗਿਆ, ਅਸੀਂ ਮੁੱਕੇ ਨਹੀਂ, ਅਸੀਂ ਰੁਕੇ ਨਹੀਂ, ਅਸੀਂ ਝੁਕੇ ਨਹੀਂ। ਅਸੀਂ ਰੂਪ ਧਾਰਨ ਕਰ ਲਿਆ ਛੇਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ। ਮੀਰੀ ਤੇ ਪੀਰੀ ਦਾ ਸਿਧਾਂਤ ਲੈ ਕੇ ਸਾਹਮਣੇ ਆਨ ਖਲੋ ਗਏ। ਉਸ ਵਕਤ ਮੁਗਲ ਹਕੂਮਤ ਨੇ ਐਲਾਨ ਕਰ ਦਿੱਤਾ, ਕਹਿੰਦੇ ਮੁਗਲਾਂ ਤੋਂ ਬਿਨਾਂ ਸਿਰ ਦੇ ਉੱਤੇ ਕੋਈ ਪੱਗ ਨਹੀਂ ਬੰਨ ਸਕਦਾ। ਮਹਾਰਾਜ ਕਹਿੰਦੇ ਇੱਕ ਪੱਗ ਦੀ ਗੱਲ ਕਰਦੇ। waheguru ਮਾਤਾ ਜੀ, waheguru ਗੁਰੂ ਕਿਰਪਾ ਕਰੇ। ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਆ, ਰੌਲਾ ਅਸੀਂ ਆਪੇ ਪਾ ਲੈਣਾ, ਪ੍ਰਬੰਧਕਾਂ ਨੇ ਸਾਨੂੰ ਰੌਲਾ ਪਾਉਣ ਵਾਸਤੇ ਸੱਦਿਆ। ਥੋੜਾ ਜਿਹਾ ਪਿਆਰ ਦੇ ਨਾਲ ਆ ਜਿਹੜੀਆਂ ਮਾਤਾਵਾਂ ਪਿੱਛੇ ਜਾ ਕੇ ਬਹਿ ਗਈਆਂ ਨਾ, ਇਹ ਤਾਂ ਫਿਰ ਉਹ ਗੱਲ ਹੋਈ ਜਿਵੇਂ ਸਿਆਣੇ ਕਹਿੰਦੇ ਨਾ, ਨੱਕ ਨਾਲ ਪੂੰਝ ਕਿਤੇ ਗਲ ਨਾ ਲਾ ਲਿਆ। ਬੈਠ ਤਾਂ ਤੁਸੀਂ ਫਿਰ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਗਏ। ਇਸ ਤਰ੍ਹਾਂ ਨਹੀਂ ਹੋਣਾ। ਜਿੰਨਾ ਚਿਰ ਤੁਸੀਂ ਕੁਰਸੀਆਂ ਦੇ ਉੱਤੇ ਬੈਠੇ ਰਹੇ, ਨਾ ਤਾਂ ਮੇਰਾ ਗਾਉਣ ਵੱਲੀ ਧਿਆਨ ਹੋਣਾ, ਨਾ ਕੋਈ।